ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ! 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 ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਆ ਕੀ ਹੋਇਆ? ਆ ਕੀ ਹੋਇਆ? ਭਗਵੰਤ ਮਾਨ ਹੋਇਆ। ਆ ਕੀ ਹੋਇਆ? ਭਗਵੰਤ ਮਾਨ ਹੋਇਆ। ਸ਼ਰਾਬੀ ਮੋਇਆ। ਭਗਵੰਤ ਮਾਮਾ ਮਰ ਗਿਆ, ਸ਼ਰਾਬੀ ਮਾਮਾ ਮਰ ਗਿਆ। ਭਗਵੰਤ ਮਾਮਾ ਮਰ ਗਿਆ, ਸ਼ਰਾਬੀ ਮਾਮਾ। ਮੁਰਦਾਬਾਦ, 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 ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆ ਕੀ ਹੋਇਆ? ਸ਼ਰਾਬੀ ਹੋਇਆ। ਭਗਵੰਤ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਭਗਵੰਤ
ਰੋਕਿਆ ਜਾ ਰਿਹਾ, ਇਹਨਾਂ ਦਾ ਦੋਸ਼ ਹੈ ਭਾਜਪਾ ਨੂੰ ਰੋਕਿਆ ਜਾ ਰਿਹਾ।
ਭਗਵੰਤ ਮਾਮਾ ਮਰ ਗਿਆ।
ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਜੋ ਕੱਲ ਬੀਤੇ ਦਿਨੀ ਪੰਜਾਬ ਦੇ ਵਿੱਚ ਜਿਹੜੇ ਸਾਡੇ ਹਰ ਵਿਧਾਨ ਸਭਾ ਦੇ ਹਰ ਪਿੰਡ ਵਿੱਚ ਜਿਹੜੇ ਕੈਂਪ ਲੱਗ ਰਹੇ ਸੀ, ਮਾਨਯੋਗ ਮੋਦੀ ਸਾਹਿਬ ਦੀ ਸਰਕਾਰ ਦੀਆਂ ਜੋ ਨੀਤੀਆਂ, ਚਾਹੇ ਆਯੁਸ਼ਮਾਨ ਕਾਰਡ ਹੈ, ਚਾਹੇ ਕਿਸਾਨ ਸਨਮਾਨ ਨਿਧੀ ਹੈ, ਉਹਨਾਂ ਦੇ ਜੋ ਗਰੀਬ ਲੋਕਾਂ ਨੂੰ ਫਾਇਦੇ ਮਿਲ ਰਹੇ ਸਨ, ਉਹਨਾਂ ਤੋਂ ਬੁਖਲਾਹਟ ਚ ਆਈ ਸਰਕਾਰ ਨੇ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਹਰ ਗਲੀ, ਹਰ ਪਿੰਡ, ਹਰ ਸੱਥ 'ਚ ਇੱਕੋ ਗੱਲ ਚੱਲ ਰਹੀ ਹੈ ਕਿ ਮੋਦੀ ਸਾਹਿਬ ਦੀਆਂ ਜਿਹੜੀਆਂ ਨੀਤੀਆਂ, ਉਹਨਾਂ ਦਾ ਗਰੀਬ ਲੋਕਾਂ ਨੂੰ ਫਾਇਦਾ ਹੋਇਆ। ਤੇ ਜੇ ਪੰਜਾਬ ਨੂੰ ਰੰਗਲਾ ਪੰਜਾਬ ਜਾਂ ਪੰਜਾਬ ਪੰਜਾਬੀਆਂ ਦਾ, ਜੇ ਪੰਜਾਬ ਦੀ ਤਰੱਕੀ ਕੋਈ ਕਰ ਸਕਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਪਿਛਲੇ ਦਿਨੀ ਜੋ ਰੈਲੀ ਹੋਈ, ਉਹਦੇ ਵਿੱਚ ਵੱਧ ਚੜ ਕੇ ਲੋਕਾਂ ਨੇ ਹਿੱਸਾ ਲਿਆ, ਜਿਸ ਤੋਂ ਬੁਖਲਾਹਟ ਚ ਆਈ ਆਮ ਆਦਮੀ ਪਾਰਟੀ ਨੇ ਜਿਹੜਾ ਸਾਡੇ ਕੈਂਪ ਰੋਕੇ ਗਏ ਆ, ਜਬਰਨ ਸਾਡੇ ਲੀਡਰਾਂ ਨੂੰ, ਸਾਡੇ ਜ਼ਿਲ੍ਹਾ ਪ੍ਰਧਾਨਾਂ ਨੂੰ, ਸਾਡੇ ਐਮਪੀ ਐਕਸ ਤੇ ਐਕਸ ਐਮਐਲਏ ਸਾਹਿਬਾਨਾਂ ਨੂੰ ਜਬਰਨ ਜਿਹੜਾ ਡਿਟੇਨ ਕੀਤਾ ਜਾਂ ਉਹਨਾਂ ਨੂੰ ਧੱਕੇ ਨਾਲ ਥਾਣਿਆਂ 'ਚ ਬੰਦ ਕੀਤਾ, ਉਸ ਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ।
ਪੰਜਾਬ ਪ੍ਰਧਾਨ ਸੁਨੀਲ ਸਾਹਿਬ ਜਾਖੜ ਦੀ ਗ੍ਰਿਫਤਾਰੀ ਕਰ ਲਈ ਗਈ ਹੈ, ਉਹਦੇ ਬਾਰੇ ਕੀ ਕਹਿਣਾ?
ਇਹ ਜੋ ਮਰਜ਼ੀ ਕਰ ਲੈਣ, ਜਿੱਥੇ ਮਰਜ਼ੀ ਭੱਜ ਲੈਣ, ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਰਹੇ ਆ। ਅੱਜ ਸਾਡੇ ਨਾਲ ਸਾਡੇ ਹਲਕਾ ਕਨਵੀਨਰ ਦਰਗੇਸ਼ ਸ਼ਰਮਾ ਜੀ, ਮੰਡਲ ਪ੍ਰਧਾਨ ਕ੍ਰਿਸ਼ਨ ਨਾਰੰਗ ਜੀ, ਸਾਡੇ ਸਟੇਟ ਦੇ ਮੈਂ- ਮੈਂਬਰ ਰਹੇ ਤੇ ਸਟੇਟ ਸੈਕਟਰੀ ਰਹੇ ਭੈਣ ਸੁਨੀਤਾ ਗਰਗ ਜੀ, ਕਾਰਜਕਾਰੀ ਮੈਂਬਰ ਪ੍ਰਦੀਪ ਸ਼ਰਮਾ ਜੀ, ਸਮੁੱਚੀ ਲੀਡਰਸ਼ਿਪ ਜਸਪਾਲ ਜੀ, ਪ੍ਰੇਮ ਜੀ, ਗਗਨ ਜੀ, ਸਾਰੇ ਅੱਜ ਆਏ ਆ। ਅੱਜ ਜਿਹੜੀ ਸਾਡੀ ਲੀਡਰਸ਼ਿਪ ਦਾ ਇੱਕੋ ਹੀ ਸਟੈਂਡ ਹੈ ਕਿ ਅਸੀਂ ਨਾ ਕੋਈ ਜ਼ੁਲਮ ਸਹਾਂਗੇ ਤੇ ਨਾ ਹੀ ਕੋਈ ਜ਼ੁਲਮ ਪੰਜਾਬ ਸਰਕਾਰ ਨੂੰ ਕਰਨ ਦੇਵਾਂਗੇ।
ਕਿਸ ਤਰ੍ਹਾਂ ਦਾ ਪ੍ਰਦਰਸ਼ਨ ਅੱਜ ਤੁਸੀਂ?
ਅੱਜ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਸਵੇਰੇ ਅਸੀਂ ਜੈਤੋ ਕੀਤਾ, ਹੁਣ ਅਸੀਂ ਫਰੀਦਕੋਟ ਕਰਕੇ ਆਏ ਹਾਂ, ਹੁਣ ਅੱਜ ਕੋਟਕਪੂਰੇ ਤਿੰਨ ਵਜੇ ਦਾ ਸਮੇਂ ਸੀ ਸਾਡੇ। ਅੱਜ ਸਾਰੀ ਲੀਡਰਸ਼ਿਪ ਦੀ ਰਹਿਨਮਾਈ ਵਿੱਚ ਅੱਜ ਅਸੀਂ ਇਹ ਪ੍ਰਦਰਸ਼ਨ ਕਰਾਂਗੇ।
ਦੇਖੋ, ਸੇਵਾਦਾਰ ਆਪਕੇ ਦਵਾਰ ਤਹਿਤ ਪੰਜਾਬ ਹਾਈ ਕਮਾਂਡ ਦੀ ਦਿਸ਼ਾ ਨਿਰਦੇਸ਼ ਦੇ ਤਹਿਤ ਮਾਨਯੋਗ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੇ ਨਿਰਦੇਸ਼ਾਂ ਤੇ ਇਹ ਢਾਈ ਤਿੰਨ ਮਹੀਨਿਆਂ ਤੋਂ ਪ੍ਰੋਗਰਾਮ ਲਗਾਤਾਰ ਚੱਲ ਰਹੇ ਸੀ। ਹਰ ਵਿਧਾਨ ਸਭਾ ਹਲਕੇ 'ਚ ਗਲੀ ਗਲੀ, ਮੁਹੱਲੇ ਮੁਹੱਲੇ ਸਾਡੇ ਵਰਕਰਸ ਬੀਜੇਪੀ ਦੇ ਕੈਂਪ ਲਗਾ ਕੇ ਜ਼ਰੂਰਤਮੰਦਾਂ ਤਾਈਂ ਸੈਂਟਰ ਸਰਕਾਰ ਦੀਆਂ ਸਕੀਮਾਂ ਪਹੁੰਚਾ ਰਹੇ ਸੀ, ਜਿਵੇਂ ਹੈਲਥ ਕਾਰਡ ਬਣਾਉਣੇ, ਪੈਨਸ਼ਨ ਲਗਵਾਉਣੀ, ਕਿਸਾਨ ਨਿਧੀ ਦੀ ਦਵਾਉਣੀ ਲੋਕਾਂ ਨੂੰ। ਇਹ ਸਾਰੀਆਂ ਜਿੰਨੀਆਂ ਸਕੀਮਾਂ ਸੀ, ਸਾਰੀਆਂ ਅਸੀਂ ਅਹ, ਲੋਕਾਂ ਤੱਕ, ਜ਼ਰੂਰਤਮੰਦਾਂ ਤੱਕ ਪਹੁੰਚਾ ਰਹੇ ਸੀ। ਦੱਸੋ ਅਸੀਂ ਕੀ ਗਲਤ ਕੰਮ ਕਰ ਰਹੇ ਸੀ, ਜਿਹੜੀ ਪੰਜਾਬ ਸਰਕਾਰ ਨੂੰ ਸਾਡੇ ਤੋਂ ਇੰਨਾ ਘਬਰਾ ਗਈ, ਇੰਨਾ ਡਰ ਗਈ ਕਿ ਉਹਨਾਂ ਨੂੰ, ਸਾਡੇ ਲੀਡਰਾਂ ਨੂੰ ਧੱਕੇ ਨਾਲ ਚੁੱਕ ਕੇ ਲੈ ਕੇ ਗਈ, ਜ਼ੁਲਮ ਕੀਤਾ, ਕੈਂਪ ਬੰਦ ਕਰਾਏ। ਤੇ ਅਸੀਂ ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਹਰ ਵਿਧਾਨ ਸਭਾ ਹਲਕੇ ਵਿੱਚ ਪੁਤਲਾ ਫੂਕ ਰਹੇ ਹਾਂ ਨਿਕੰਮੀ ਪੰਜਾਬ ਸਰਕਾਰ ਦਾ, ਕਿਉਂਕਿ ਅਸੀਂ ਪੰਜਾਬ ਦਾ ਜਿਹੜਾ ਵਰਕਰ ਹੈ ਇੰਨਾ ਡਰਦਾ ਹੈ, ਇੰਨਾ ਝੁਕਦਾ ਹੈ, ਇੰਨਾ ਰੁਕਦਾ ਹੈ। ਇਹ ਹਮੇਸ਼ਾ ਸਾਨੂੰ ਸਿਖਲਾਈ ਐਸੀ ਦਿੱਤੀ ਗਈ ਹੈ, ਲੋਕ ਸੇਵਾ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਂਦਾ।